ਪੰਜਾਬ ਦੀਆਂ ਧੀਆਂ ਨੇ ਇੱਕ ਵਾਰ ਫਿਰ ਤੋਂ ਮੱਲਾਂ ਮਾਰੀਆਂ ਨੇ ਤੇ ਉੱਥੇ ਹੀ ਬਾਰ੍ਹਵੀਂ ਦੇ ਰਿਜ਼ਲਟ ਦੇ ਵਿੱਚੋਂ ਬਹੁਤ ਵਧੀਆ ਜਿਹੜੇ ਕਿ ਅੰਕ ਪ੍ਰਾਪਤ ਕੀਤੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਉਸ ਬੱਚੀਆਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਜਾਗਰੂਕ ਵੀ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਪਲੱਸ ਟੂ ਅਤੇ ਦਸਵੀਂ ਦੀਆਂ ਦੇ ਦਸਵੀਂ ਦੇ ਜਿਹੜੇ ਕਿ ਰਿਜ਼ਲਟ ਆਏ ਤੇ ਜਿਸ ਦੇ ਵਿੱਚ ਲੜਕੀਆਂ ਦੇ ਵੱਲੋਂ ਜਿਹੜੀਆਂ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿ ਹੁਣ ਅੰਕ ਹਾਸਲ ਕੀਤੇ ਨੇ, ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਉਸ ਬੱਚੀਆਂ ਨੂੰ ਸਨਮਾਨ ਤੱਕ ਕੀਤਾ ਗਿਆ ਹੈ, ਤੇ ਜਿਸ ਨੂੰ ਲੈ ਕੇ ਅੱਜ ਉਹਨਾਂ ਦੇ ਵੱਲੋਂ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ। ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਨੇ ਅਧਿਆਪਕਾਂ ਨੂੰ ਵੀ ਜਿਹੜਾ ਕਿ ਇੱਕ ਸੁਨੇਹਾ ਲਗਾਇਆ ਤੇ ਦੂਜੇ ਪਾਸੇ ਮਾਂ-ਬਾਪ ਨੂੰ ਵੀ ਜਿਹੜੀ ਕਿ ਸਿੱਖਿਆ ਜਿਹੜੀ ਕਿ ਬੱਚਿਆਂ ਨੂੰ ਲੈ ਕੇ ਜਾਗਰੂਕ ਕਰਨ ਦੀ ਦਿੱਤੀ ਗਈ ਹੈ। ਤੇ ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਿਜ਼ਲਟ ਜਦੋਂ ਦੇਖਦਾ ਹੁੰਦਾ ਸੀ ਤਾਂ ਮੈਂ ਕਿਸੇ ਨਾ ਕਿਸੇ ਪੱਤਰਕਾਰ ਤੋਂ ਨੰਬਰ ਲੈ ਲੈਂਦਾ ਹੁੰਦਾ ਸੀ, ਜਿੱਥੋਂ ਖਬਰ ਲੱਗੀ ਹੁੰਦੀ ਸੀ, ਕਿ ਮੈਂ ਵਧਾਈ ਦੇਣੀ ਚਾਹੁੰਦਾ ਉਹਨਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ। ਤੇ ਉਹ ਉਦੋਂ ਮੈਂ ਬਤੌਰ ਭਗਵੰਤ ਮਾਨ ਦੇ ਤੌਰ ਤੇ ਕਰਦਾ ਸੀ ਫੋਨ, ਕਿ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਸੀ ਵੀ ਕਈਆਂ ਨੂੰ ਤਾਂ ਯਕੀਨ ਨਹੀਂ ਆਉਂਦਾ ਸੀ ਵੀ ਜਿਹੜੇ ਸੀਡੀਆਂ ਕੈਸਟਾਂ ਵਾਲੇ ਭਗਵੰਤ ਮਾਨ, ਜੁਗਨੂ ਵਾਲੇ ਭਗਵੰਤ ਮਾਨ। ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹਦੇ 'ਚ ਹੁਣ ਮੈਂ ਸਮਝ ਲਓ ਸਿੱਧਾ ਇਨਵੋਲਵ ਹਾਂ, ਤੇ ਹਰ ਰਿਜ਼ਲਟ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ, ਚਾਹੇ ਉਹ ਹੈਲਥ ਦੇ ਵਿੱਚ ਰਿਜ਼ਲਟ ਜਿਹੜੇ ਨੇ, ਚਾਹੇ ਉਹ ਰੋਜ਼ਗਾਰ ਦੇ ਪਰਸੈਂਟੇਜ ਹੈ, ਚਾਹੇ ਉਹ ਇੰਡਸਟਰੀ ਕਿੰਨੀ ਆਈ, ਕਿੰਨੇ ਪੈਸੇ ਪੰਜਾਬ 'ਚ ਇਨਵੈਸਟ ਹੋਏ, ਚਾਹੇ ਉਹ ਸੜਕਾਂ ਦੀ ਗੱਲ ਕਰ ਲਓ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਓ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਸੜਕਾਂ ਬਣਾਉਣੀਆਂ ਨੇ, ਲਾਇਬ੍ਰੇਰੀਆਂ ਖੋਲ੍ਹਣੀਆਂ ਪਿੰਡਾਂ 'ਚ, ਹਰ ਸਕੋਰ ਜਿਹੜਾ, ਹਰ ਰਿਜ਼ਲਟ ਜਿਹੜਾ ਮੇਰੇ ਲਈ ਅਹਿਮੀਅਤ ਰੱਖਦਾ। ਸੋ ਜਦੋਂ ਮੈਂ ਅਖਬਾਰ 'ਚ ਪੜ੍ਹਿਆ, ਮੈਂ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਦੋ ਦਿਨਾਂ ਬਾਅਦ ਹੁਣ ਦਸਵੀਂ ਦਾ ਵੀ ਆਉਣਾ ਤੇ ਆਪਾਂ ਇਕੱਠੇ ਹੀ ਬੁਲਾ ਕੇ ਚਾਹ ਪਾਣੀ ਪਿਆਉਂਦੇ ਹਾਂ ਘਰੇ। ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਚੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਤੁਸੀਂ ਸਾਰੇ, ਪਹਿਲਾਂ ਤਾਂ ਕਦੇ ਕਿਸੇ ਨੇ ਬੁਲਾਇਆ ਨਹੀਂ। ਮਤਲਬ ਜੇ ਤੁਹਾਡੇ ਪਿੰਡ ਵੀ ਆ ਜਾਂਦੇ ਤਾਂ ਵੀ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦੇ ਸੀ, ਤੇ ਤੁਸੀਂ ਸਾਡੇ ਘਰੇ ਆਏ ਹੋ। ਸੋ ਇਸ ਕਰਕੇ ਪਹਿਲਾਂ ਲੋਕਾਂ ਨਾਲੋਂ ਦੂਰੀਆਂ ਹੀ ਰੱਖੀਆਂ ਜਾਂਦੀਆਂ ਸੀ। ਪਰ ਫਿਊਚਰ ਦੇ ਵਕੀਲ ਵੀ ਇੱਥੇ ਬੈਠੇ ਨੇ, ਭਵਿੱਖ ਦੇ ਡਾਕਟਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਇੰਜੀਨੀਅਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਨੇਤਾ ਵੀ ਇੱਥੇ ਬੈਠੇ ਨੇ। ਸੋ ਜੋ ਜੋ ਤੁਹਾਡੀਆਂ ਇੱਛਾਵਾਂ ਨੇ, ਜੋ ਜੋ ਤੁਹਾਡੇ ਸੁਪਨੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਵਧਾਈ ਦੇਵਾਂਗਾ ਕਿ ਤੁਸੀਂ ਸੁਪਨਿਆਂ ਵੱਲ ਨੂੰ ਜਿਹੜੇ ਇੱਕ ਕਦਮ ਹੋਰ ਵੱਧ ਗਏ ਅੱਗੇ, ਔਰ ਉਸ ਤੋਂ ਗਾਹਾਂ ਅੱਗੇ ਵਧਾਈ ਦੇਵਾਂਗਾ ਮਾਪਿਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਖੁੱਲ੍ਹ ਕੇ ਪੜ੍ਹੋ, ਕਿਉਂਕਿ ਮੈਂ ਦੇਖਿਆ ਪਹਿਲੇ ਤਿੰਨ ਸਥਾਨਾਂ ਤੇ।